ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ ਬਾਜਵਾ। ਅੱਜ 20 ਸਤੰਬਰ 2025 ਆ। ਹੜ੍ਹ ਜਿਹੜੇ ਆਏ ਆ, ਉਹ 26 ਅਗਸਤ 2025 ਨੂੰ ਆਏ ਸੀ, 27 ਨੂੰ ਜ਼ੋਰ ਪਿਆ ਸੀ। ਬਹੁਤ ਸਾਰੇ ਲੋਕਾਂ ਨੂੰ ਐਂ ਲੱਗਿਆ ਹੋਊਗਾ, ਜਿਹੜੇ ਵਿਚਾਰੇ ਰਾਹਤ ਵੀ ਲੈ ਕੇ ਆਏ, ਵੀ ਅਸੀਂ ਰਾਹਤ ਪਹੁੰਚਾ ਤੀ, ਪਰ ਇਹ ਜਿਹੜੀ ਦਰਅਸਲ ਗਰਾਊਂਡ ਜ਼ੀਰੋ ਜਿਹਨੂੰ ਕਹਿੰਦੇ ਆ ਨਾ, ਤੇ ਜਿਹੜਾ ਹੜ੍ਹ ਦਾ ਪਹਿਲਾ ਡੰਗ ਆ, ਜਿੱਥੋਂ ਧੁੱਸੀ ਟੁੱਟ ਕੇ ਮਕਾਨਾਂ ਨੂੰ ਪਈ ਤੇ ਹੈਰਾਨ ਪਰੇਸ਼ਾਨ ਲੋਕਾਂ ਨੂੰ ਕੀਤਾ, ਤੇ ਕਿੱਡੇ ਕਿੱਡੇ ਵੱਡੇ ਦਰਖਤ ਉਹਨੇ ਮਾਰੇ ਆ ਚੁੱਕ ਕੇ, ਇਸ ਥਾਂ ਤੇ ਅਜੇ ਤੱਕ ਅਪਰੋਚ ਨਹੀਂ ਬਣੀ। ਆਹ ਮੈਂ ਜਿੱਥੇ ਖੜ੍ਹਾ, ਇਹ ਹੈਗਾ ਇਲਾਕਾ ਰੱਤੜ ਛੱਤੜ, ਡੇਰਾ ਬਾਬਾ ਨਾਨਕ। ਆਹ ਉਹ ਧੁੱਸੀ ਆ, ਉਹ ਧੁੱਸੀ ਤੋਂ ਪਾਰ ਹੈਗਾ ਪਿੰਡ ਧਰਮਕੋਟ ਪੱਤਣ। ਇਹ ਉਹ ਪਿੰਡ ਆ ਜਿਹਦੇ ਤੱਕ ਹੜ੍ਹ ਆਉਣ ਤੋਂ 12-13 ਦਿਨ ਬਾਅਦ ਕਿਸ਼ਤੀਆਂ ਹੀ ਪਹੁੰਚੀਆਂ ਸੀਗੀਆਂ। ਆਹ ਜਿਹੜੀ ਧੁੱਸੀ ਉੱਥੋਂ ਆ ਰਹੀ ਆ ਤੇ ਉਹ ਧਰਮਕੋਟ ਪੱਤਣ ਤੋਂ ਵੀ ਟੁੱਟੀ ਆ ਤੇ ਏਦਾਂ ਆਉਂਦੀ ਆਉਂਦੀ ਆਹ ਜਿਹੜੀ ਧੁੱਸੀ ਦੇ ਉੱਤੋਂ ਦੀ ਇੱਕ ਇੱਟਾਂ ਵਾਲਾ ਰਸਤਾ ਬਣਿਆ ਸੀ, ਕਿਉਂਕਿ ਇੱਥੇ ਸ਼ਮਸ਼ਾਨ ਘਾਟ ਆ ਰੱਤੜ ਛੱਤੜ ਦਾ। ਆਹ ਦੇਖੋ, ਇਧਰੋਂ ਜਦੋਂ ਇੱਕ ਪਾਣੀ ਦੀ ਰਾਵੀ ਦੀ ਛੱਲ ਆਉਂਦੀ ਆ ਇਧਰਲੇ ਪਾਸਿਓਂ, ਤੁਸੀਂ ਉਹਦੀ ਫੋਰਸ ਦਾ ਅੰਦਾਜ਼ਾ ਲਾਓ। ਵੱਡੇ ਵੱਡੇ ਜਿਹੜੇ ਰੁੱਖ ਆ, ਉਹ ਫਸਟ ਡਿਫੈਂਸ ਲਾਈਨ ਆ, ਉਹ ਤੋਂ ਪਰਾਂ ਫੈਂਸਿੰਗ ਆ ਤਾਰਵਾੜ, ਉਹ ਤੋਂ ਪਰਾਂ ਰਾਵੀ ਆ। ਤੇ ਜਿੱਦਾਂ ਸਾਡੇ ਕੋਲ ਇੱਥੇ ਲਗਾਤਾਰ ਸੰਸਥਾਵਾਂ ਆ ਰਹੀਆਂ ਜਿਹੜਾ ਸਹਿਯੋਗ ਕਰਨਾ ਚਾਹੁੰਦੀਆਂ, ਅਸੀਂ ਨਾਅਰਾ ਦਿੱਤਾ ਸੀ ਵੀ ਆਪਾਂ ਕਣਕ ਦੀ ਬੀਜਣੀ ਇਹਨਾਂ ਦੀ। ਤੁਸੀਂ ਆਹ ਲਾਓ ਅੰਦਾਜ਼ਾ, ਜਿਹੜਾ ਪਾਣੀ ਰੁਕਿਆ ਆ, ਇਹ ਕਦੋਂ ਸੁੱਕੂਗਾ? ਇਹਨੂੰ ਪੰਪ ਕਰਨਾ ਪੈਣਾ, ਇਹਨੂੰ ਕਦੋਂ ਕਣਕ ਬੀਜਣ ਲਾਇਕ ਬਣਾਵਾਂਗੇ? ਇਹਨਾਂ ਦੀ ਫਸਲ ਤੇ 100% ਖਤਮ ਆ। ਤਬਾਹੀ ਦਾ ਮੰਜ਼ਰ ਦੇਖੋ ਤੁਸੀਂ ਇੱਧਰ। ਆਹ 100-100 ਸਾਲ, 50-50 ਸਾਲ ਪੁਰਾਣੇ ਸਫੈਦੇ ਜਿਹੜੇ ਆ, ਕਿੰਨੀ ਤਾਕਤ ਨਾਲ ਉਹਨੇ ਚੁੱਕ ਕੇ ਮਾਰੇ ਆ, ਤੇ ਜਿਹੜੇ ਅਗਲੇ ਪਾਸੇ ਐਸ ਪਾਣੀ ਦੀ ਛੱਲ ਅੱਗੇ ਮਕਾਨ ਆਏ ਜਾਂ ਫਸਲ ਆਈ, ਉਹਦਾ ਕੀ ਬਣਿਆ ਹੋਊਗਾ? ਉਹ ਵੇਖੋ, ਆਹ ਘੱਟੋ ਘੱਟ ਵੀ 30-35 ਫੁੱਟ ਦਾ ਇੱਥੇ ਟੋਆ ਪੈ ਗਿਆ ਆ। ਉਹ ਬੰਦੇ ਜਿਹੜੇ ਆ ਕਾਰ ਸੇਵਾ ਯਾਦਗਾਰ ਸ਼ਹੀਦਾਂ ਅਗਵਾਨ ਦੇ, ਉਹ ਇਹਨਾਂ ਨੂੰ ਆਪਣੀ ਜਾਨ ਖਤਰੇ 'ਚ ਪਾ ਕੇ ਤੇ ਉਹ ਪਹਿਲਾਂ ਸਫੈਦਿਆਂ ਨੂੰ ਕੱਟ ਰਹੇ ਆ। ਇੱਧਰ ਨੌਜਵਾਨਾਂ ਨੇ ਲਾਇਆ ਹੋਇਆ ਜੇ ਬੰਨ੍ਹ ਪੂਰਨ ਲਈ ਟੱਕ। ਇਹ ਚੌਥਾ ਬੰਨ੍ਹ ਆ, ਦੋ ਗੋਲੇ ਢੋਲੇ ਦੇ ਤੇ ਤੀਜਾ ਰੱਤੜ ਛੱਤੜ ਤੋਂ। ਇਹ ਸਭ ਤੋਂ ਜ਼ਰੂਰੀ ਤੇ ਵੱਡਾ ਬੰਨ੍ਹ ਆ, ਜਿਹੜਾ ਆਪਣੇ ਬਾਬਾ ਜੀ ਸੁਖਵਿੰਦਰ ਸਿੰਘ ਜੀ ਅਗਵਾਨਾਂ ਵਾਲੇ, ਇਹ ਮਹਾਰਾਜ ਨੇ ਇਹਨਾਂ ਕੋਲ ਸੇਵਾ ਲਈ ਆ। ਔਰ ਤੁਸੀਂ ਇਹ ਵੇਖੋ ਵੀ ਇਹ ਕੱਲ੍ਹ ਨੂੰ ਮੁੜ ਕੇ ਗੱਲ ਕਹਿਣੀ ਆ ਵੀ ਕਿਹੜੀ ਵੱਡੀ ਗੱਲ ਸੀ। ਅੱਜ ਸਾਡੇ ਨਾਲ ਚੰਡੀਗੜ੍ਹ ਤੋਂ ਮੈਂ ਪੰਜਾਬੀ ਸੰਸਥਾ ਦੇ ਬੰਦੇ ਵੀ ਆਏ ਆ, ਇਧਰੋਂ ਮਹਿਰਾਜ ਪਿੰਡ ਤੋਂ ਸਾਡੇ ਵੀਰ ਆਏ ਆ, ਸਰਪੰਚ ਸਾਹਿਬ ਵੀ ਤੇ ਬਾਕੀ ਸੰਗਤ।
ਔਰ ਅੱਜ ਇਹਨਾਂ ਨੇ ਜੋ ਗਰਾਊਂਡ ਤੇ ਸਿਚੁਏਸ਼ਨ ਦੇਖੀ ਆ, ਇਹ ਹੁਣ ਸਾਰੇ ਮਾਲਵੇ ਨੂੰ ਬਿਹਤਰ ਦੱਸ ਸਕਣਗੇ ਵੀ ਭਾਈ ਕਿੱਧਰ ਤੁਸੀਂ ਰਸਦ ਦੇ ਆਏ ਤੇ ਕਿੱਧਰ ਰਾਹਤ ਚਲਾਏ ਜੇ, ਰਾਹਤ ਕਿੱਥੇ ਚੱਲਣੀ ਚਾਹੀਦੀ ਆ। ਇੱਥੇ ਕਣਕ ਬੀਜਣਾ, ਇਹਨੂੰ ਕਣਕ ਬੀਜਣ ਲਾਇਕ ਕਰਨਾ, ਇਹ ਬੜਾ ਵੱਡਾ ਯੁੱਧ ਆ। ਭਾਈ ਸੁਖਵਿੰਦਰ ਸਿੰਘ ਹੁਣਾਂ ਨੇ 1500 ਏਕੜ ਦੀ ਗੋਲੇ ਢੋਲੇ ਦੀ ਤੇ ਰੱਤੜ ਛੱਤੜ ਦੀ ਜ਼ਿੰਮੇਵਾਰੀ ਲੈ ਲਈ ਆ।
2-2 ਫੁੱਟ ਪਾਣੀ
ਅਸੀਂ ਉਧਰ ਨਬੀ ਨਗਰ ਵਾਲੇ ਪਾਸੇ ਪੰਜਾਂ ਪਿੰਡਾਂ ਦੇ ਵਿੱਚ 1000 ਏਕੜ ਕਰਨਾ ਆ। ਅਜੇ ਤੱਕ ਵੀ ਇਹਦੀ ਡੂੰਘਾਈ ਦੇਖੋ ਜੀ। ਹੁਣ ਇਹ ਪਾਣੀ ਕਿੱਦਾਂ ਜੀਰੂਗਾ? ਇਹ ਪਾਣੀ ਕੱਢਣਾ ਪੈਣਾ ਜੇ ਇੱਥੇ ਕਣਕ ਬੀਜਣੀ ਆ ਤੇ। ਤੇ ਆਹ ਜਿਹੜਾ ਆ ਤੇ ਘੱਟੋ ਘੱਟ 30 ਫੁੱਟ ਡੂੰਘਾ ਹੋਊਗਾ। ਆਹ ਮੁੰਡੇ ਜਲੰਧਰ ਭੋਗਪੁਰ ਤੋਂ ਲੈ ਕੇ ਆਏ ਆ। ਸੋ ਕੁੱਲ ਮਿਲਾ ਕੇ ਬਿਪਤਾ ਵੀ ਬੜੀ ਵੱਡੀ ਸੀ, ਹੌਸਲਾ ਵੀ ਬੜਾ ਵੱਡਾ ਸੰਗਤ ਨੇ ਦਿਖਾਇਆ ਆ, ਔਰ ਨੁਕਸਾਨ ਜਿਹੜਾ ਆ ਉਹ ਕਿਸਾਨ ਭਾਈਚਾਰੇ ਦਾ ਬਹੁਤ ਵੱਡਾ ਹੋਇਆ ਵਾ। ਤੇ ਕਿਸਾਨ ਭਾਈਚਾਰਾ ਜਿਹੜਾ ਵਾ ਉਹ ਤਗੜੇ ਹੋ ਕੇ ਬੰਨ੍ਹ ਪੂਰਨ ਦੇ ਵਿੱਚ ਇੱਥੇ ਲੱਗੇ ਹੋਏ ਆ। ਆਹ ਮਸ਼ੀਨਾਂ, ਟਰਾਲੀਆਂ ਸਭ ਡੀਜ਼ਲ ਤੇ ਨੇ। ਗਾਂਹ ਜਿਹੜਾ ਆਉਣ ਵਾਲਾ ਸਮਾਂ 25 ਅਕਤੂਬਰ ਤੋਂ ਬਾਅਦ ਡੀਜ਼ਲ, ਖਾਦ, ਦਵਾਈਆਂ ਤੇ ਬੀਜ ਦਾ ਉਹ ਇੱਕ ਵੱਖਰਾ ਆ। ਦੇਖੋ ਕਿੱਦਾਂ ਮਿੱਟੀ ਆ ਰਹੀ, ਕਿੱਦਾਂ ਪਾਈ ਜਾ ਰਹੀ ਆ। ਇਹ ਜਿਹੜੇ ਹੜ੍ਹ ਆ, ਇਹ ਬੜੇ ਵੱਡੇ ਸਬਕ ਤੇ ਬੜੀ ਵੱਡੀ ਸਾਡੇ ਲਈ ਪ੍ਰੇਰਨਾ ਵੀ, ਥੋੜ੍ਹੀ ਬਹੁਤੀ ਬਦਨਾਮੀ ਵੀ ਛੱਡ ਗਏ ਆ। ਤੇ ਆਹ ਹਾਲਾਤ ਨੇ। ਆਹ ਇਲਾਕਾ ਦਾ ਉਹ ਧਰਮਕੋਟ ਪੱਤਣ ਦਾ ਪਿੰਡ ਆ ਪਰਲੇ ਪਾਸੇ, ਤੇ ਅਸੀਂ ਧਰਮਕੋਟ ਰੰਧਾਵੇ ਤੋਂ।
ਬਹੁਤ ਡੂੰਘਾ ਹੈ। ਵਾਹਿਗੁਰੂ। 4-4 ਫੁੱਟ।
ਚਲੋ ਜੀ। ਆਪਾਂ ਹੁਣ ਇੱਥੋਂ ਵਾਪਸੀ ਲੈਨੇ ਆਂ, ਤੁਸੀਂ ਸਾਰਾ ਕੁਝ ਤੁਹਾਡੇ ਸਾਹਮਣੇ ਆ ਜੀ। ਯੰਗ ਇਨੋਵੇਟਿਵ ਫਾਰਮਰ ਗਰੁੱਪ ਦੀ ਟੀਮ ਇਹਨਾਂ ਨੂੰ ਸਾਰਿਆਂ ਨੂੰ ਲੀਡ ਕਰ ਰਹੀ ਆ ਤੇ ਕਲਾਨੌਰ ਤੋਂ ਲੈ ਕੇ ਤੇ ਇੱਥੋਂ ਤੱਕ ਸਾਰਾ ਇਲਾਕਾ ਦਿਖਾਇਆ ਗਿਆ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਬਿੰਦਰ ਸਿੰਘ ਬਾਜਵਾ। ਅੱਜ 20 ਸਤੰਬਰ 2025 ਤੇ ਅਸੀਂ ਫੇਰ ਉਸੇ ਹੀ ਹੜ੍ਹ ਪੀੜਤ ਏਰੀਏ 'ਚ ਆ, ਜਿੱਥੇ ਅਸੀਂ ਮਿਥਿਆ ਆ ਕਿ ਅਸੀਂ ਅੱਗੇ ਹੁਣ ਕਣਕ ਬੀਜਣ ਦਾ ਕੰਮ ਕਰਨਾ। ਤੇ ਸਾਡੇ ਕੋਲ ਬੜੇ ਸਤਿਕਾਰਯੋਗ ਇੱਥੋਂ ਚੰਡੀਗੜ੍ਹ ਦੀ ਸੰਸਥਾ ਹੈ ਮੈਂ ਪੰਜਾਬੀ, ਉੱਥੋਂ ਮੇਜਰ ਵਿਕਰਮ ਬਾਜਵਾ, ਉਹਨਾਂ ਦੇ ਨਾਲ ਸਰਦਾਰ ਅਮਰਜੀਤ ਸਿੰਘ ਵਾਲੀਆ ਜੀ, ਨਾਲ ਉਹਨਾਂ ਦੇ ਸਾਥੀ ਆਏ ਹੋਏ ਆ। ਉਹ ਗਰਾਊਂਡ ਜ਼ੀਰੋ ਦਾ ਹੀ ਸਰਵੇਖਣ ਹੀ ਕਰਨ ਆਏ ਸੀਗੇ। ਅਸੀਂ ਉਹਨਾਂ ਨੂੰ ਬੜੇ ਚਿਰ ਤੋਂ ਹੋਲਡ ਰੱਖਿਆ ਸੀਗਾ ਕਿ ਪਹਿਲਾਂ ਆਉਣ ਦਾ ਕੋਈ ਫਾਇਦਾ ਨਹੀਂਗਾ। ਸਵੇਰ ਦੇ ਅਸੀਂ ਕਲਾਨੌਰ ਏਰੀਏ ਤੋਂ ਇਹ ਸਾਰੇ ਏਰੀਏ ਦਾ ਸਰਵੇਖਣ ਕਰ ਰਹੇ ਹਾਂ। ਕਲਾਨੌਰ, ਨਬੀ ਨਗਰ, ਰਹੀਮਾਬਾਦ, ਦਬੁਰਜੀ, ਰਾਮਪੁਰ, ਰਣਸੀਂਹ ਕੇ ਤੱਲਾ, ਬਰਿਆਰ। ਆਹ ਬਰਿਆਰ ਦੀ ਆਹ ਦੇਖੋ, ਜਿਹੜੀ ਪੱਕੀ ਸੀ ਉਹਦਾ ਆਹ ਹਾਲ ਆ ਤੇ ਉਹ ਗੱਡੀ ਦੇ ਦੂਜੇ ਪਾਸੇ ਜਿਹੜੀ ਬਰਬਾਦ ਹੋਈ ਆ, ਉਹਦਾ ਦ੍ਰਿਸ਼ ਤੇ ਵੇਖਿਆ ਨਹੀਂ ਜਾਂਦਾ।
ਤੇ ਇੱਕ ਸਾਡੇ ਨਾਲ ਬਠਿੰਡੇ ਤੋਂ, ਪੰਜਾਬ ਦਾ ਸਭ ਤੋਂ ਵੱਡਾ ਪਿੰਡ ਆ ਮਹਿਰਾਜ, ਕੈਪਟਨ ਅਮਰਿੰਦਰ ਸਿੰਘ ਦਾ ਪਿੰਡ, ਉੱਥੋਂ ਸਾਡੇ ਸਾਥੀ ਆਏ ਆ। ਉਹ ਸਾਡੇ ਗਰੁੱਪ ਦੇ ਵੀ ਮੈਂਬਰ ਨੇ, ਯੰਗ ਇਨੋਵੇਟਿਵ ਫਾਰਮਰ ਗਰੁੱਪ ਦੇ। ਉਹ ਵੀ ਸਰਵੇਖਣ ਹੀ ਕਰਨ ਹੀ ਆਏ ਆ ਕਿ ਕੱਲ੍ਹ ਨੂੰ ਇਹਨੂੰ ਵਾਹੀਯੋਗ ਕਰਕੇ ਤੇ ਕਣਕ ਬੀਜਣ 'ਚ ਕੀ ਮਦਦ ਕਰ ਸਕਦੇ ਆ। ਅਸੀਂ ਆਪਣੇ ਗਰੁੱਪ ਵੱਲੋਂ 1000 ਏਕੜ ਦਾ ਟੀਚਾ ਮਿੱਥਿਆ ਇਹਨਾਂ ਪੰਜਾਂ ਛੇਆਂ ਪਿੰਡਾਂ 'ਚ, ਤੇ ਉਹੀ ਅਸੀਂ ਦੇਖ ਰਹੇ ਹਾਂ ਵੀ ਇਹ ਕੀ 25-30 ਅਕਤੂਬਰ ਤੱਕ ਇਹ ਪਰਾਲੀ ਦਾ ਅਸੀਂ ਕੀ ਕਰਾਂਗੇ, ਇਹਨੂੰ ਕਿੱਦਾਂ ਗਾਲ ਕੇ ਇਹਨੂੰ ਵਿੱਚ ਦੇ ਕੇ ਕਿੱਦਾਂ ਵਾਤਾਵਰਨ ਪੱਖੀ ਤਰੀਕੇ ਨਾਲ ਲੰਮੀ ਸੋਚ ਨਾਲ ਕਣਕ ਦੀ ਬਿਜਾਈ ਕਰਨੀ ਆ, ਜਿਹਨੂੰ ਕਿਸੇ ਤਰ੍ਹਾਂ ਦਾ ਕੋਈ ਕੀੜਾ ਮਕੌੜਾ, ਉੱਲੀ ਵੀ ਨਾ ਲੱਗੇ ਜਾਂ ਕੋਈ ਹੋਰ ਸਮੱਸਿਆ ਨਾ ਆਵੇ। ਆਹ ਜਿਹੜਾ ਅਸੀਂ ਰੂਟ ਅੱਜ ਫੜਿਆ ਆ, ਇਹ 27 ਅਗਸਤ ਤੋਂ ਬਾਅਦ ਅੱਜ ਅਸੀਂ ਪਹਿਲੇ ਦਿਨ ਇਸ ਸੜਕ ਦੇ ਉੱਤੇ ਜਾ ਰਹੇ ਹਾਂ। ਅਦਰਵਾਈਜ਼ ਅਸੀਂ ਉਹ ਰਣਸੀਂਹ ਕੇ ਤੱਲਾ ਵਾਲੇ ਪਾਸਿਓਂ ਦੀ ਜਾਂਦੇ ਸੀਗੇ। ਆਹ ਸਾਰਾ ਪਾਣੀ ਉੱਪਰ ਦੀ ਲੰਘਿਆ ਆ, ਆਹ ਲੰਬ ਮੱਚ ਗਈ ਆ। ਇਹ 100% ਫਸਲੀ ਨੁਕਸਾਨ ਆ। ਕੋਈ ਬਾਹਰੋਂ ਆ ਕੇ ਦੇਖ ਲੇ ਤੇ ਕਹੇ ਵੀ ਇਹ ਹਰੀ ਆ, ਹਰੀ ਹੁਰੀ ਕੁਛ ਨਹੀਂ ਗੀ, ਇਹ ਖਤਮ ਕਹਾਣੀ ਆ। ਇਹ ਰੌਲਾ ਹੁਣ ਇਹ ਆ ਵੀ ਇੰਨੇ ਪਰਾਲ ਨੂੰ ਸਾਂਭ ਕੇ ਕਣਕ ਕਿੱਦਾਂ ਬੀਜਣੀ ਆ। ਤੇ ਅੱਜ ਸਾਡੇ ਨਾਲ ਬਾਜਵਾ ਸਾਹਿਬ, ਉਹਨਾਂ ਦੇ ਸਾਥੀ ਵੀ ਨੇ। ਇੱਕ ਸਾਡੀ ਪਿੱਛੇ ਗੱਡੀ ਆ ਰਹੀ ਆ, ਜੇ ਮੈਂ ਦਿਖਾਵਾਂ ਤੁਹਾਨੂੰ ਤੇ ਕੋਸ਼ਿਸ਼ ਕੋਈ ਜਿਹੜਾ ਕੋਈ ਦਾਣਾ ਆ, ਉਹ ਜਿਹੜੀਆਂ ਚੇਨ ਵਾਲੀਆਂ ਕੰਬਾਈਨਾਂ ਨਾਲ ਕੋਸ਼ਿਸ਼ ਕਰ ਰਹੇ ਆ ਸਾਂਭਣ ਦੀ। ਹੁਣ ਅਸੀਂ ਇੱਥੋਂ ਹਾਈਵੇ ਟੱਚ ਕਰ ਜਾਣਾ ਆ ਡੇਰਾ ਬਾਬਾ ਨਾਨਕ ਤੋਂ ਬਟਾਲਾ ਰੋਡ ਵਾਲਾ ਸ਼ਿਕਾਰ ਮਾਛੀਆਂ। ਤੇ ਅਖੀਰੀ ਗੱਲ ਜਿਹੜੀ ਦੱਸਣ ਵਾਲੀ ਆ, ਇਹ ਇਲਾਕੇ ਨੂੰ ਡੋਬਿਆ ਵਾ ਸੱਕੀ ਨਾਲੇ ਨੇ। ਉਹੀ ਜਿਹੜਾ ਉਹ ਕਲਾਨੌਰ ਤੋਂ ਰਮਦਾਸ ਰੋਡ ਤੋਂ ਕ੍ਰਾਸ ਕਰਕੇ ਆਇਆ, ਉਹਦੇ ਵਿੱਚ ਪਿੱਛੋਂ ਬਹਿਰਾਮਪੁਰ ਤੋਂ ਪਾਣੀ ਭਰ ਕੇ ਆਇਆ ਤੇ ਸਾਰੇ ਇਲਾਕੇ ਨੂੰ ਝੀਲ ਬਣਾ ਦਿੱਤਾ। ਇੱਥੇ ਕੋਈ ਮਿੱਟੀ ਦਾ ਰੌਲਾ ਨਹੀਂ ਹੈਗਾ, ਇੱਥੇ ਪਾਣੀ ਦਾ ਹੀ ਆ, ਪਾਣੀ ਰੁਕਿਆ ਤੇ ਇਹਨਾਂ ਫਸਲਾਂ ਨੂੰ ਸੈੱਟ ਕਰਕੇ ਤੇ ਕਣਕ ਬੀਜਣੀ ਆ, ਬਸ ਉਹ ਆ। ਤੇ 125 ਤੋਂ ਲੈ ਕੇ ਤੇ 160 ਫੁੱਟ ਚੌੜੀ ਸੱਕੀ ਜਿਹੜੀ ਆ, ਉਹ ਸਾਰੀ 30-40 ਫੁੱਟ ਤੱਕ ਸੀਮਿਤ ਰਹੀ ਆ। ਉਹ ਵੀ ਇੱਕ ਬੜਾ ਵੱਡਾ ਕਾਰਨ ਰਿਹਾ ਵਾ। ਤੇ ਇਹਨਾਂ ਡੇਰਿਆਂ ਤੱਕ 4-4, 5-5 ਦਿਨ ਬਾਅਦ ਪਹੁੰਚ ਹੋਈ ਸੀ।
ਹਾਂਜੀ, ਆਪਣਾ ਕਲਿੱਕ ਕਰਦੇ ਰਹਿ ਜਾ, ਆਪਾਂ ਇਕੱਠੀ ਕਰ ਲਾਂਗੇ ਫਿਰ। ਵਾਹਿਗੁਰੂ।